ਓਏ ਇਹਦਾ ਖੋਲੇ ਜੋ ਪਲਾਟ।
ਆਹ ਦੇਖੋ ਬਈ, ਦੋ ਬੱਚੇ ਜਿਹੜੇ ਵਿੱਚ ਮਰ ਗਏ ਆ ਤੇ ਇੱਕ ਵਿੱਚ ਮੈਨੂੰ ਲੱਗਦਾ ਜਿਉਂਦਾ, ਤੇ ਹੁਣ ਆਪਾਂ ਕੱਢਦੇ ਆ ਬੱਚਿਆਂ ਨੂੰ, ਦੇਖਦੇ ਆ ਕੀ ਬਣਦਾ ਹੈਗਾ। ਲੈ ਤੇ ਬੰਦੇ ਆਪਣੇ ਕੋਲੇ ਆ ਗਏ ਤੇ ਖੋਲਣ ਵਾਲੀ।
ਚੌਦਾਂ ਪੰਦਰਾਂ
ਬੱਚਾ ਅਸੀਂ ਬਚਾ ਲਿਆ, ਇੱਕ ਹੋਰ ਵੀ ਹੈਗਾ ਹੈਗਾ।
ਇੱਕ ਹੋਰ ਵੀ ਦੇਖ ਲਓ, ਚਾਰ ਪੰਜ ਹੁੰਦੇ ਆ।
ਇਹ ਆਹ ਦਿਖਾ ਦਿਓ ਭਾਈ, ਇੱਕ ਬੱਚਾ ਜਿਹੜਾ ਰੈਸਕਿਊ ਕੀਤਾ ਗਿਆ ਹੈਗਾ।
ਹਾਏ, ਉਹ ਵੱਡਾ ਸੀਗਾ, ਉਹਦੇ ਚ ਪਾਣੀ।
ਆ ਵੀ ਜਿਉਂਦਾ ਗਾ, ਆ ਵੀ।
ਮੈਂ ਤਾਂ ਲੱਗਦਾ ਕਿਤੇ ਮਾਂ ਤਾਂ ਨਹੀਂ ਮਰ ਗਈ, ਬੱਚੀ ਆ।
ਬੱਚੇ ਮਾਂ ਤਾਂ ਉਹ ਕਰਦੇ ਮਾਂ ਪਿਓ
ਖੜੀ ਇੱਧਰ ਹੋਈ।
ਚੱਲ।
ਨਿਕਲੋ, ਹੋਰ ਦੱਸ ਦਿਓ।
ਰਹਿਣ ਦਾ ਕਰ, ਤੂੰ ਵੱਡਾ ਮਿਸਤਰੀ ਬਣ ਲੈ। ਪਾਸੇ ਹੋ ਲਿਆ, ਚੌਂਟਾ ਦੇ, ਹੱਥ ਕਰ।
ਟਰਾਲੀ ਲਿਆਵਾਂ ਚੱਕ ਕੇ?
ਇਹਨੇ ਦੇ ਹੱਥ ਕਿਵੇਂ ਕੀਤੇ ਜਿਵੇਂ ਦੇਖ।
ਅੱਧਾ ਬੰਨ ਤਾਂ ਲੈ ਲਈਏ।
ਪਹਿਲੇ ਸਾਲੇ ਦੀ ਨੇ ਟਰਾਲੀ 'ਚ ਬੈਠ ਵੀ ਮਾਰ
ਇਹ ਅਸੀਂ ਰੱਖਣੇ ਆ ਗੱਗੇ ਬੱਚੇ।
ਦੇਵਾਂਗੇ ਉਹਦੀ ਮਾਂ ਨੂੰ।
ਹੂੰ, ਹਾਏ ਓਏ।
ਇਹ ਟਰਾਲੀ 'ਚ, ਟਰਾਲੀ 'ਚ, ਟਰਾਲੀ 'ਚ, ਟਰਾਲੀ 'ਚ, ਟਰਾਲੀ 'ਚ।
ਐ ਪਾਪੀ ਓਏ, ਇਹ ਤਾਂ ਮਰ ਗਿਆ।
ਇਹ ਤਾਂ ਮਰ ਗਿਆ।
ਉਹ ਭਾਣਾ ਮੈਂ ਇੱਥੋਂ ਪਾਣੀ ਪਾਤਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਪਾਸੇ ਹੋ ਜਾ, ਦਿਖਾਉਣਾ ਪੁੱਤ।
ਉਹਨੂੰ ਤਾਂ ਦੱਬ ਦੇ ਗੱਗੇ, ਜਿਹੜਾ ਮਰਿਆ ਪਿਆ ਵਿਚਾਰਾ।
ਤੁਰ ਗਈਆਂ ਜਿੰਦੜੀਆਂ।
ਹਾਏ।
ਹੜ ਦੇ ਟਰਾਲੀ।
ਲੈ ਵੀਡੀਓ ਬਣਾਈ ਨੇੜੇ ਹੋ ਕੇ। ਇੱਕ ਬੱਚਾ ਅਸੀਂ ਬਚਾ ਲਿਆ, ਇੱਕ ਹੋਰ ਵੀ ਹੈਗਾ ਹੈਗਾ।
ਇੱਕ ਹੋਰ ਵੀ ਦੇਖ ਲਓ, ਚਾਰ ਪੰਜ ਹੁੰਦੇ ਆ।
ਇਹ ਆਹ ਦਿਖਾ ਦਿਓ ਭਾਈ, ਇੱਕ ਬੱਚਾ ਜਿਹੜਾ ਰੈਸਕਿਊ ਕੀਤਾ ਗਿਆ ਹੈਗਾ।
ਹਾਏ, ਉਹ ਵੱਡਾ ਸੀਗਾ, ਉਹਦੇ ਚ ਪਾਣੀ।
ਆ ਵੀ ਜਿਉਂਦਾ ਗਾ, ਆ ਵੀ।
ਮੈਂ ਤਾਂ ਲੱਗਦਾ ਕਿਤੇ ਮਾਂ ਤਾਂ ਨਹੀਂ ਮਰ ਗਈ, ਬੱਚੀ ਆ।
ਬੱਚੇ ਮਾਂ ਤਾਂ ਉਹ ਕਰਦੇ ਮਾਂ ਪਿਓ
ਖੜੀ ਇੱਧਰ ਹੋਈ।
ਉਹ ਤਾਂ ਉਧਰ
ਤੁਹਾਨੂੰ ਪਤਾ ਇਹ ਕਿਹੜੀਆਂ ਚਿੜੀਆਂ ਦੇ ਬੱਚੇ ਆ?
ਉਹ ਹੈਗਾ ਇੱਕ ਹੋਰ ਹੈਗੇ ਹੋਰ
ਦੇਸੀ ਚਿੜੀਆਂ ਦੇ ਬੱਚੇ ਆ, ਪੁਰਾਣੀਆਂ ਚਿੜੀਆਂ।
ਬੇ ਹੈਗਾ, ਹੋ ਬੈਠਾ ਇੱਕ ਹੋਰ।
ਜਿਉਂਦਾ ਹੈਗਾ।
ਹਾਂ, ਜਿਉਂਦਾ ਹੈਗਾ, ਇੱਕ ਹੋਰ ਬੈਠਾ।
ਹਾਂ ਓਏ,
ਪੁਰਾਣੀਆਂ ਚਿੜੀਆਂ ਦੇ ਬੱਚੇ ਹੈਗੇ ਇਹ, ਹਨਾ?
ਹਾਂ, ਪੁਰਾਣੀਆਂ ਦੇ ਨਿੱਕੀ ਨਿੱਕੀਆਂ ਦੇ।
ਉਹ ਇਹ ਮਾਂ ਪਿਓ ਬੈਠੀ,
ਆਈ ਨੇ ਕੱਗੇ ਨੇ ਕੰਮ ਖਰਾਬ ਕਰਤਾ।
ਉਹ ਬੈਠੀ ਆ ਮਾਂ।
ਪਾਣੀ ਦਾ ਭਰ ਗਿਆ ਉਹ ਤਾਂ ਮਰ ਗਏ।
ਅੱਗੇ ਵੀ ਭਰਦਾ ਹੁੰਦਾ ਸੀ ਗੱਗੇ।
ਹਾਏ ਲਾਈ
ਨਾ, ਅੱਜ ਹੀ ਭਰਿਆ।
ਅੱਜ ਹੀ
ਲਾਈਟ।
ਇਹ ਵਾਰਿਸ ਦੇਖੀ ਕਿਵੇਂ ਦੇਖੀ ਜਾਂਦਾ। ਵਾਰੀ ਕੀ ਹੈ ਵਾਰਿਸ ਇਹ?
ਹਾਏ, ਠੰਡ ਲੱਗੀ ਜਾਂਦੀ ਇਹਨੂੰ ਵਿਚਾਰੇ ਨੂੰ।
ਹਾਏ, ਮਰ ਗਿਆ, ਪਾਣੀ ਚ ਡੁੱਬ ਗਿਆ ਤਾਂ।
ਨਹੀਂ ਆ ਗਿਆ।
ਦੋ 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 ਮਰ ਗਏ।
ਡੁੱਬ ਗਿਆ, ਮਰ ਗਿਆ।
ਅੱਛਾ, ਆ ਵੀ ਮਰ ਗਿਆ।
ਖੜ ਜਾ।
ਹੈਗਾ ਹੋਰ?
ਹੋਰ ਤਾਂ ਦੀਨਾ ਨਹੀਂ, ਪਾਣੀ ਦਾ ਭਰ ਗਿਆ।
ਹਾਏ ਹਾਂ ਓਏ, ਦੋ ਮਰ ਗਏ।
ਇਹਨੇ ਪਾਣੀ ਪਾਤਾ ਉਹ ਵਿੱਚ।
ਸਾਹ ਰੁਕ ਗਿਆ ਉਹਨਾਂ ਦਾ, ਹਨਾ?
ਹਾਂ, ਵੇਖਿਆ ਹੈ ਨਹੀਂ ਬੇ ਮੈਂ ਪਾਣੀ ਦਾ ਭਰਦਾ, ਮੈਂ ਆ ਭਰਦਾ ਤਾਂ ਉਹੀ ਆ ਗਈ। ਨਹੀਂ ਉਹਦੀ ਹੋਰ ਤਾਂ ਹੈ ਨਹੀਂ।
ਉਹ ਕਿਵੇਂ?